ਲੋਕ ਸਭਾ ਚੋਣਾਂ ਦੀ ਪੋਲਿੰਗ ਇੱਕ ਜੂਨ ਨੂੰ ਹੋਣੀ ਹੈ। ਸਾਰੇ ਪਾਰਟੀ ਦੇ ਉਮੀਦਵਾਰ ਲੋਕਾਂ ਤੋਂ ਵੋਟ ਮੰਗਣ ਆ ਰਹੇ ਹੈ। ਸਮਾਣਾ ਸ਼ਹਿਰ ਦੇ ਜਿਹੜੇ ਲੋਕ ਹੈ, ਉਨ ਲੋਕਾਂ ਨੇ, ਖਾਸ ਤੌਰ ਦੁਕਾਨਦਾਰ ਹੈ ਜਾਂ ਸ਼ਹਿਰ ਵਾਸੀ ਹੈ, ਤਹਿਸੀਲ ਰੋਡ ਹੈ, ਬੱਸ ਸਟੈਂਡ ਰੋਡ ਹੈ, ਕ੍ਰਿਸ਼ਨਾ ਮਾਰਕੀਟ ਹੈ, ਸਰਾਫਾ ਬਾਜ਼ਾਰ ਹੈ, ਸੇਖੋਂ ਕਲੋਨੀ ਹੈ ਔਰ ਨਗਰ ਕੌਂਸਲ ਤੋਂ ਲੈ ਕੇ ਪੁਰਾਣੇ ਬੱਸ ਸਟੈਂਡ ਗੁੱਗਾ ਮਾੜੀ ਜਾਣ ਵਾਲਾ ਰਸਤਾ ਹੈ, ਇਨ ਸਾਰੇ ਬਾਜ਼ਾਰਾਂ ਦੇ ਵਿੱਚ ਬਰਸਾਤ ਕੇ ਪਾਣੀ ਕੀ ਨਿਕਾਸੀ ਨਾ ਹੋਣ ਕਰਕੇ ਲੋਕ ਪਰੇਸ਼ਾਨ ਹੈ। ਇਹ ਲੋਕਾਂ ਨੇ ਮੰਗ ਕੀਤੀ ਥੀ, ਸ- ਇੰਨੇ ਚਾਲੀ ਸਾਲ ਹੋ ਗਏ ਇਸ ਇਨ ਬਾਜ਼ਾਰਾਂ ਵਿੱਚ ਪਾਣੀ ਕੀ ਪਾਣੀ ਕੀ ਨਿਕਾਸੀ ਨਹੀਂ ਹੈ। ਇਸ ਸੰਬੰਧ ਦੇ ਵਿੱਚ ਜਬ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਪ੍ਰਯਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸ਼ਹਿਰ ਦੇ ਵਿੱਚ ਪਾਣੀ ਕੀ ਨਿਕਾਸੀ, ਬਰਸਾਤ ਕੇ ਪਾਣੀ ਕੀ ਨਿਕਾਸੀ ਨਹੀਂ ਹੁੰਦੀ, ਉਸ ਦੇ ਲਈ ਵੱਡਾ ਸੀਵਰੇਜ ਅਸੀਂ ਪਾ ਰਹੇ ਹਾਂ। ਲੇਕਿਨ ਲੋਕਾਂ ਨੇ ਕਿਹਾ ਕਿ ਚਾਲੀ ਸਾਲ ਲੰਘੇ, ਕਿਸੇ ਵੀ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਹੁਣ ਆਉਣ ਵਾਲਾ ਸਮਾਂ ਦੱਸਿਆ ਗਿਆ ਕਿ ਮੌਜੂਦਾ ਸਰਕਾਰ ਲੋਕਾਂ ਦੀ ਇਸ ਗੰਭੀਰ ਸਮੱਸਿਆ ਨੂੰ ਆਉਣ ਵਾਲੇ ਸਮੇਂ 'ਚ ਹੱਲ ਕਰਦੀ ਹੈ। ਇਸ ਅਗਲੇ ਮਹੀਨੇ ਮਾਨਸੂਨ ਆ ਜਾਣੀ ਹੈ ਔਰ ਇਸ ਸੜਕਾਂ ਤੇ, ਇਨ ਬਾਜ਼ਾਰਾਂ ਦੇ, ਕ੍ਰਿਸ਼ਨਾ ਮਾਰਕੀਟ ਹੈ ਔਰ ਇਹ ਤਹਿਸੀਲ ਰੋਡ ਹੈ, ਕੀ ਹਾਲਾਤ ਹੁੰਦੇ ਹੈ?
ਜੈਨ।
ਹਾਂ, ਕੀ ਹਾਲਾਤ ਹੁੰਦੇ ਜੀ?
ਹਾਲਾਤ ਬਹੁਤ ਮਾੜੇ ਹੁੰਦੇ ਨੇ ਜੀ, ਇੱਥੇ ਕੋਈ ਸਫਾਈ ਨਹੀਂ, ਬਹੁਤ ਬੁਰਾ ਹਾਲ ਹੈ ਸੜਕਾਂ ਦਾ, ਬਹੁਤ ਬੁਰਾ ਹਾਲ ਹੈ ਬਾਜ਼ਾਰ ਦੇ ਬੱਸ ਸਟੈਂਡ ਦੇ ਕੋਲ। ਸਭ ਤੋਂ ਜ਼ਿਆਦਾ ਦਿੱਕਤ ਇੱਥੇ ਆਉਂਦੀ ਹੈ, ਰਿਕਸ਼ਾ ਬਹੁਤ ਜ਼ਿਆਦਾ ਉਰੇ ਹੋ ਗਈਆਂ, ਇਹ ਬਹੁਤ ਆਪਸ 'ਚ ਲੜੀ ਜਾਂਦੇ ਨੇ ਇੱਕ ਦੂਜੇ ਪਿੱਛੇ ਖੜ੍ਹਨ ਪਿੱਛੇ, ਦੁਕਾਨਾਂ ਅੱਗੇ ਅੱਗੇ ਖੜ੍ਹ ਜਾਂਦੇ ਨੇ, ਸਾਡੇ ਨਾਲ ਲੜਨਾ ਪੈਂਦਾ। ਅਸੀਂ ਕਿਹਦੇ ਕਿਹਦੇ ਨਾਲ ਲੜਾਂਗੇ ਦੱਸੋ, ਕਿਹਨੂੰ ਕਿਹਨੂੰ ਰੋਕੀਏ?
ਬਸ ਮਾਨਸੂਨ ਆ ਰਿਹਾ ਹੈ, ਮਾਨਸੂਨ ਵਿੱਚ ਕੀ ਹਾਲਾਤ ਹੁੰਦੇ?
ਮਾਨਸੂਨ ਦੇ ਹਾਲਾਤ ਬਹੁਤ ਮਾੜੇ ਹੁੰਦੇ ਨੇ ਜੀ ਇੱਥੇ।
ਸਭ ਤੋਂ ਦੇਖੋ, ਇਸ ਸਮਾਣੇ ਦਾ ਮੇਨ ਬਾਜ਼ਾਰ ਹੈ, ਲੇਕਿਨ ਬਰਸਾਤਾਂ ਦੇ ਦੌਰਾਨ ਸਭ ਤੋਂ ਬੇਕਾਰ ਬਾਜ਼ਾਰ, ਜਿਹੜਾ ਸਭ ਤੋਂ ਬਦਨਾਮੀ ਦਾ ਕਾਰਨ ਬਣਦਾ। ਇੱਥੇ ਡੇਢ ਤੋਂ ਲੈ ਕੇ ਤਿੰਨ ਤਿੰਨ ਫੁੱਟ ਤੱਕ ਪਾਣੀ ਖੜ ਜਾਂਦਾ ਹੈ। ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਕਿਸੇ ਵੀ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਵਾਰ-ਵਾਰ ਕਹਿਣ ਤੇ ਵੀ, ਮੀਡੀਆ ਵੱਲੋਂ ਵੀ ਬਹੁਤ ਵਾਰ ਖਬਰਾਂ ਲਾਈਆਂ ਗਈਆਂ, ਲੇਕਿਨ ਇਸ ਚੀਜ਼ ਦਾ ਕੋਈ ਹੱਲ ਨਹੀਂ ਕੀਤਾ ਗਿਆ ਜੀ।
ਹੁਣ ਲੀਡਰ ਆਣਗੇ, ਉਹਨਾਂ ਦਾ ਮੁੱਦਾ ਰੱਖੋਗੇ ਉਹਨਾਂ ਸਾਹਮਣੇ?
ਅਸੀਂ ਤਾਂ ਸ਼ੁਰੂ ਤੋਂ ਹੀ ਰੱਖਦੇ ਜੀ, ਹੱਲ ਕਰਨਾ ਉਹਨਾਂ ਦੀ ਮਰਜ਼ੀ ਹੈ, ਨਹੀਂ ਤਾਂ ਫਿਰ ਦੇਖੋ ਇਲੈਕਸ਼ਨ, ਫੈਸਲਾ ਤਾਂ ਉਹਨਾਂ ਨੇ ਹੀ ਕਰਨਾ ਜੀ। ਫੈਸ ਬਾਕੀ ਵੋਟਾਂ ਨੇ, ਇਹ ਚੀਜ਼ਾਂ ਦਾ ਤਾਂ ਉਹਨਾਂ ਨੂੰ ਫਿਰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਵੀ ਕੀ ਖਮਿਆਜਾ ਮਿਲੂਗਾ।
ਲਗਭਗ ਵੀਹ ਪੱਚੀ ਸਾਲ ਹੋ ਗਏ ਜੀ, ਅਤੇ ਹਰੇਕ ਸਾਲ ਟ੍ਰੈਫਿਕ ਦੀ, ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ। ਜਦੋਂ ਵੀ ਮੌਨਸੂਨ ਆਉਂਦਾ ਤਾਂ ਲਗਭਗ ਸਾਲ ਦੇ ਇੱਕ ਵਾਰ ਇੱਕ ਵਿੱਚ ਇੱਕ ਵਾਰੀ ਜਿਹੜੇ ਨਾਲੇ ਸਾਫ਼ ਹੁੰਦੇ ਨੇ, ਉਹ ਵੀ ਬੜੇ ਔਖੇ, ਉਹ ਵੀ ਪੂਰੇ ਕਲੀਅਰ ਨਹੀਂ ਹੁੰਦੇ।
ਪਾਣੀ ਕੀ ਨਿਕਾਸੀ ਹੈ ਕਿ ਨਹੀਂ?
ਇਹ ਇੱਥੇ ਪਾਣੀ ਦੀ ਵੀ ਬਿਲਕੁਲ ਨਿਕਾਸੀ ਨਹੀਂ ਹੈ। ਇੱਕ ਘੰਟਾ ਮੀਂਹ ਪੈ ਜਾਏ ਤਾਂ ਸਾਰਾ ਦਿਨ ਪਾਣੀ ਖੜਾ ਰਹਿੰਦਾ, ਦੁਕਾਨਦਾਰ ਬਹੁਤ ਪਰੇਸ਼ਾਨ ਰਹਿੰਦੇ ਨੇ। ਬਾਜ਼ਾਰ 'ਚ ਬਹੁਤ ਜ਼ਿਆਦਾ ਟ੍ਰੈਫਿਕ ਹੈ, ਕੋਈ ਕਿਸੇ ਚੀਜ਼ ਦੀ ਸੁਣਵਾਈ ਨਹੀਂ, ਬਹੁਤ ਬਹੁਤ ਟ੍ਰੈਫਿਕ ਵੱਧਦਾ ਜਾ ਰਿਹਾ, ਕੋਈ ਰੂਲ ਨਹੀਂ ਮੰਨਦਾ। ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਬਹੁਤ ਸਾਰੇ ਐਮਪੀ ਪਹਿਲਾਂ ਵੀ ਬਣੇ, ਹੁਣ ਵੀ ਬਣਨਗੇ, ਪਰ ਲੋਕਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਕਿਸੇ ਨੇ ਮੁੱਦਾ ਨਹੀਂ ਉਠਾਇਆ ਜੀ। ਜਦੋਂ ਇਲੈਕਸ਼ਨ ਆਉਂਦੇ ਆ ਤਾਂ ਹਰ ਸਾਰੇ ਆ ਜਾਂਦੇ ਨੇ, ਮੁੜ ਕੇ ਕੋਈ ਨਹੀਂ ਆਉਂਦਾ। ਨਾ ਨੇਤਾ ਦੇ ਜਿਹੜੇ ਨਾਲ ਵਾਲੇ ਬੰਦੇ ਹੁੰਦੇ ਨੇ, ਉਹ ਕਿਸੇ ਨੂੰ ਨੇੜੇ ਲੱਗਣ ਦਿੰਦੇ ਨੇ।
ਮਾਰਕੀਟ ਦੇ ਤਾਂ ਉਵੇਂ ਹੀ ਹਾਲਾਤ ਬਣੇ ਹੋਏ ਨੇ ਜੋ ਪਹਿਲਾਂ ਸੀਗੇ ਜੀ। ਕਿਸੇ ਵੀ ਕੋਈ ਪਾਰਟੀ ਦਾ ਕੋਈ, ਦੇਖੋ, ਅ- ਅਸੀਂ ਵਪਾਰੀ ਲੋਕ ਹਾਂ, ਅਸੀਂ ਕਿਸੇ ਨਾਲ ਖੁੱਲ੍ਹ ਕੇ ਨਹੀਂ ਉਹ ਕਰਦੇ ਹੈਗੇ। ਕੋਈ ਵੀ ਪਾਰਟੀ ਆਵੇ, ਸਾਨੂੰ ਤਾਂ ਵਿਕਾਸ ਚਾਹੀਦਾ ਹੈ।
ਸਾਨੂੰ ਇਸ ਤੋਂ ਕੋਈ ਮਤਲਬ ਨਹੀਂ ਹੈਗਾ।
ਕਿਸੇ ਲੀਡਰ ਨੇ ਚਾਲੀ ਸਾਲ ਦੇ ਵਿੱਚ ਇਸ ਬਾਜ਼ਾਰਾਂ ਕੇ ਜਿਹੜੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਹੈ ਕੋਈ ਹੱਲ?
ਨਹੀਂ, ਹਾਲ ਤੱਕ ਤਾਂ ਕੋਈ ਸਮੱਸਿਆ ਹੱਲ ਨਹੀਂ ਹੋਈ ਜੀ, ਕੋਈ ਵੀ ਸਮੱਸਿਆ ਨਹੀਂ ਹੱਲ ਹੋਈ ਅੱਜ ਤੱਕ।
ਹੂੰ
ਜੋ ਸਮੱਸਿਆ ਸੀ ਉਹ ਜਿਉਂ ਦੀ ਤਿਉਂ ਬਣੀ ਹੋਈ ਹੈ।
ਬਰਸਾਤ ਹੋਣ
ਹੋਣ ਦੇ ਕਾਰਨ ਜੋ ਬਰਸਾਤ ਪੈ ਜਾਂਦੀ, ਇੱਕ ਤਾਂ ਗਾਹਕ ਖਤਮ ਹੋ ਜਾਂਦਾ ਜੀ, ਨੰਬਰ ਦੋ ਤੇ ਛੇ ਘੰਟੇ ਸੱਤ ਘੰਟੇ ਇੱਕ ਦਿਨ ਪੂਰਾ ਨਿਕਾਸੀ ਨਹੀਂ ਹੁੰਦੀ, ਪਾਣੀ ਖੜਾ ਰਹਿੰਦਾ। ਸਾਡੀ ਤਾਂ ਇਹੀ ਮੰਗ ਹੈ ਜੀ, ਜੋ ਵੀ ਸਰਕਾਰ ਆਵੇ ਵਪਾਰੀ ਹਿੱਤ ਦੇ ਵਿੱਚ ਹੋਵੇ ਔਰ ਵਿਕਾਸ ਕਾਰਿਆਂ ਨੂੰ ਪਹਿਲ ਦਿੱਤੀ ਜਾਵੇ ਜੀ, ਜੋ ਇਹ ਸਮੱਸਿਆ ਹੱਲ ਕੀਤੀ ਜਾਵੇ।
ਇਹੀ ਮੰਗ ਕਰ ਰਹੇ ਜੀ, ਬਾਜ਼ਾਰ ਦੇ ਜਿਹੜੇ ਸੜਕ ਉੱਤੇ ਚੱਕੀ ਜਾਂਦੀ, ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਹੈ। ਲੀਡਰ ਤਾਂ ਅੰਦਰ ਵੋਟਾਂ ਮੰਗ ਕੇ ਲੈ ਜਾਂਦੇ ਨੇ, ਕੁਝ ਕਰਦੇ ਤਾਂ ਹੈ ਨਹੀਂ।
ਉਹਨਾਂ ਨੇ ਕੋਈ ਮਸਲਾ ਹੱਲ ਕੀਤਾ ਅੱਜ ਤੱਕ ਕਿਸੇ ਨੇ ਵੀ?
ਨਹੀਂ ਨਹੀਂ ਨਹੀਂ, ਕੋਈ ਨਹੀਂ ਮਸਲਾ ਕੀਤਾ ਜੀ। ਇਹ ਤਾਂ ਇੱਥੇ ਤਾਂ ਸਾਰਾ ਬੰਦੇ ਪੈਂਟਾਂ ਲਾਹ ਕੇ ਤੁਰਦੇ ਨੇ ਇਸ ਬਾਜ਼ਾਰ 'ਚ ਅਤੇ ਕੋਈ ਉਹ ਨਹੀਂ ਹੱਲ।
ਬੀਬੀਆਂ ਨੂੰ, ਲ- ਬੱਚਿਆਂ ਨੂੰ, ਲੜਕੀਆਂ ਨੂੰ
ਬਹੁਤ ਔਖਾ, ਬਹੁਤ ਮੁਸ਼ਕਿਲ ਹੈ ਜੀ, ਧੀਆਂ ਭੈਣਾਂ ਨੂੰ ਬਹੁਤ ਮੁਸ਼ਕਿਲ ਹੈ। ਹਾਂਜੀ ਹਾਂਜੀ ਹਾਂ, ਬਹੁਤ ਜਿਹੜੇ ਸਕੂਲਾਂ 'ਚ ਬੱਚੇ ਜਾਂਦੇ ਨੇ, ਸਭ ਤੋਂ ਜ਼ਿਆਦਾ ਉਹਨਾਂ ਨੂੰ ਔਖਾ ਜਾਂ ਆਪਣੇ ਵਰਦੀਆਂ ਭੇਜ ਲੈਂਦੇ ਨੇ, ਬੂਟ ਕੱਢ ਕੇ ਜਾਂਦੇ ਨੇ। ਨਿਕੰਮਾ ਹੀ ਹਾਲ ਹੈ। ਹੁਣ ਵੋਟਾਂ ਦਾ ਜਿਹਨੂੰ ਕਿਹਨੂੰ ਪਾਈਏ, ਸਮਝ ਨਹੀਂ ਆ ਰਹੀ।
ਹਾਲਾਤ ਬਹੁਤ ਬਦਤਰ ਹੁੰਦੇ ਹੈ। ਇੱਥੇ ਤਾਂ ਦੁਕਾਨਾਂ ਦੇ ਅੰਦਰ ਪਾਣੀ ਜਾਂਦਾ ਹੈ, ਗੋਡੇ ਗੋਡੇ ਤੋਂ ਉੱਪਰ ਪਾਣੀ ਜਾਂਦਾ, ਤਕਰੀਬਨ ਬੱਸ ਸਟੈਂਡ ਦੇ ਅੰਦਰ ਵੀ ਪਾਣੀ ਖੜ੍ਹਦਾ। ਉੱਥੇ ਵੀ ਜਿਹੜਾ ਲੜਕੀਆਂ ਦਾ, ਔਰਤਾਂ ਦਾ ਤਾਂ ਖਾਸ ਕਰਕੇ ਬਹੁਤ ਹੀ ਬੁਰਾ ਹਾਲ ਹੈ। ਜਿਹੜੇ ਕੱਪੜੇ ਉੱਪਰ ਚੁੱਕ ਚੁੱਕ ਕੇ ਗੋਡੇ ਦੇ ਉੱਪਰ ਉੱਪਰ ਪਾਣੀ ਹੁੰਦਾ ਤਕਰੀਬਨ ਇਹ ਸਾਰਾ ਏਰੀਆ। ਔਰ ਇੱਧਰ ਜਿਹੜਾ ਪਾਤੜਾਂ ਰੋਡ ਵੱਲੋਂ ਇੱਧਰ ਨੂੰ ਜਾਈਏ, ਸ਼ਮਸ਼ਾਨ ਘਾਟ ਵੱਲੋਂ ਇੱਧਰ ਵੀ, ਇਹ ਸਾਰੀ ਮਾਰਕੀਟ ਤਕਰੀਬਨ ਬਹੁਤ ਭੈੜਾ ਹਾਲ ਹੈ।
ਕਿੰਨੇ ਟਾਈਮ ਦੇ ਹਾਲਾਤ ਦੇਖ ਰਹੇ ਹੋ ਤੁਸੀਂ?
ਹਾਲਾਤ ਇਹ ਕਈ ਨੇ ਸਾਲਾਂ ਤੋਂ ਹੀ ਨੇ ਜੀ, ਇਹ ਠੀਕ ਹੋਏ ਨਹੀਂ ਹੈਗੇ। ਇਹਦੇ ਵਿੱਚ ਜਿਹੜਾ ਸੀਵਰੇਜ ਅੰਦਰ ਪਾਇਆ, ਅੰਡਰਗਰਾਊਂਡ ਪਾਇਆ ਹੋਇਆ, ਉਹਦਾ ਪਤਾ ਨਹੀਂ ਸਫਾਈ ਨਹੀਂ ਹੈ, ਪਤਾ ਨਹੀਂ ਉਹ ਕਿੰਨਾ ਕੁ ਹੈ ਕਿੰਨਾ ਕੁ ਨਹੀਂ ਹੈਗਾ। ਨਾ ਉੱਪਰਲਾ ਪਾਣੀ ਜਿਹੜਾ ਸਾਫ਼ ਕਰਕੇ ਜਾਂਦੇ ਨੇ ਉਹ ਵੀ ਇਸ ਨੇ ਕੁਝ ਕੱਢ ਗਏ, ਕੁਝ ਛੱਡ ਗਏ, ਨਾ ਤਾਂ ਉੱਪਰਲੀ ਸਫਾਈ ਹੁੰਦੀ ਹੈ ਮੇਨ।
ਨਹੀਂ, ਕਿਸੇ ਐਮਪੀ ਨੇ ਅੱਜ ਤੱਕ ਇਸ ਮੁੱਦੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਮਤਲਬ ਨਹੀਂ ਹੈਗਾ। ਕੋਸ਼ਿਸ਼ ਹੁੰਦੀ ਹੈ ਉੱਪਰੋਂ ਜਦੋਂ ਕੋਈ ਮਦਦ ਕੀਤੀ ਜਾਂਦੀ ਨਾ, ਉਹ ਬੁਲਾਇਆ ਜਾਂਦਾ ਪ੍ਰੈਸ ਰਿਪੋਰਟਰ ਵਗੈਰਾ ਨੂੰ, ਉਹ ਯਤਨ ਕਰਦੇ ਨੇ ਤੁਹਾਡੇ ਵਰਗੇ ਵੀਰ, ਪਰ ਕੋਈ ਹੱਲ ਨਹੀਂ, ਹੱਲ ਕੋਈ ਨਾ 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 ਕੋਈ ਜਿਹੜਾ ਪੇਟੈਂਟ ਹੱਲ ਨਹੀਂ ਆਇਆ ਕੁਛ ਵੀ।
ਲੀਡਰ ਨੇ ਕਿਸੇ ਨੇ ਕੀਤਾ? ਠੀਕ। ਹੁਣ ਤੁਸੀਂ ਕੀ ਮੰਗ ਕਰਦੇ ਹੋ? ਜਿਹੜਾ ਲੋਕ ਸਭਾ ਚੋਣਾਂ ਆ ਗਈ, ਵੋਟਾਂ ਮੰਗਣ ਵਾਸਤੇ ਆਣਗੇ, ਹਰ ਪਾਰਟੀ ਦਾ ਨੇਤਾ ਆਊਗਾ, ਕੀ ਤੁਸੀਂ ਮੰਗ ਕਰ ਮੁੱਦਾ ਰੱਖੋਗੇ?
ਇਹ ਮੁੱਦਾ ਤਾਂ ਹਰ ਇੱਕ ਦਾ ਹੈ, ਮੁੱਦਾ ਦਿਲ 'ਚ ਹੈ, ਮੁੱਦਾ ਦਿਮਾਗ 'ਚ ਹੈ, ਮੁੱਦਾ ਉਹਨਾਂ ਨੂੰ ਸਮਝ 'ਚ ਆ ਜੇ, ਉਹਨਾਂ ਦੇ ਨੇਤਰਾਂ 'ਚ ਆ ਜੇ ਵੀ ਇਹ ਸਾਡੇ ਜਿਹੜੇ ਸਾਡੇ ਕੰਮ ਨੇ, ਕਾਜ ਨੇ ਪਹਿਲ ਤੌਰ 'ਤੇ ਕਰਨ ਵਾਲੇ, ਅਤੇ ਇਸ ਤੋਂ ਬੜੀ ਤਾਂ ਗੱਲ ਹੀ ਨਹੀਂ, ਦਿਲ ਜਿੱਤਣ ਵਾਲੀ ਗੱਲ ਹੈ।
ਠੀਕ ਹੈ, thank you.
Sewerage ਦੀ ਸਮੱਸਿਆ ਜੀ, ਇੱਥੇ ਪਾਣੀ ਹਰ ਵੇਲੇ ਖੜ੍ਹਾ ਰਹਿੰਦਾ ਜੀ। ਸਾਨੂੰ ਚਾਲੀ ਸਾਲ ਹੋ ਗਏ ਜੀ ਇੱਥੇ ਦੁਕਾਨ ਕਰਦੇ ਨੂੰ, ਸਾਡੇ ਦਾ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਜੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਇਹ ਚੀਜ਼ ਦਾ ਹੱਲ, ਜਿਹੜਾ ਮਸਲਾ ਇਹ ਹੱਲ ਕੀਤਾ ਜਾਵੇ।
ਜਿਹੜੇ ਲੀਡਰ ਆਣਗੇ, ਤੁਸੀਂ ਅ- ਸਵਾਲ ਉਠਾਓਗੇ, ਮੰਗ ਕਰੋਗੇ ਇਸ ਮੁੱਦੇ ਵਾਸਤੇ?
ਇਹਦਾ ਕਰਾਂਗੇ ਜੀ, ਕਰਾਂਗੇ, ਸਾਰੇ ਸਾਰੇ ਬਾਜ਼ਾਰ ਕਰੂਗਾ ਜੀ, ਮੈਂ ਇਕੱਲਾ ਨਹੀਂ ਕਰਦਾ ਜੀ, ਸਾਰਾ ਬਾਜ਼ਾਰ ਹੀ ਕਰੂਗਾ ਜੀ। ਜਿਹੜੀ ਸਮੱਸਿਆ ਸਾਰੇ ਬਾਜ਼ਾਰ ਦੀ ਹੈ ਜੀ, ਇਕੱਲੀ ਸਾਡੀ ਸਮੱਸਿਆ ਨਹੀਂ।
ਬਹੁਤ ਪਾਣੀ ਖੜ੍ਹ ਜਾਂਦਾ ਸਰ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ, ਸਾਰਿਆਂ ਨੂੰ ਹੀ ਆਉਂਦੀ ਹੈ ਜੀ।
ਇੱਕ ਨੂੰ ਨਹੀਂ, ਸਭ ਨੂੰ ਆਉਂਦੀ ਹੈ ਸਰ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਪਾਣੀ ਨਿਕਲਦਾ ਨਹੀਂ, ਇੰਨੇ ਨੂੰ ਫਿਰ ਟਾਈਮ ਆਊਟ ਹੋ ਜਾਂਦਾ ਜੀ, ਦੁਕਾਨਾਂ ਬੰਦ ਕਰਕੇ ਵਗ ਜਾਂਦੇ ਆ ਫਿਰ ਅਸੀਂ।
ਅਸੀਂ ਦੁਕਾਨਾਂ ਬੰਦ ਕਰਕੇ ਕਈ ਤਾਂ ਦੁਕਾਨਾਂ ਵੀ ਨਹੀਂ ਖੁੱਲ੍ਹਦੀਆਂ ਜੀ।
ਨੁਕਸਾਨ ਹੀ ਹੈ, ਕੁਛ ਦੁਕਾਨਾਂ ਵੀ ਨਹੀਂ ਖੁੱਲ੍ਹਦੀਆਂ ਕਿਉਂਕਿ ਪਾਣੀ ਅੰਦਰ ਜਾਂਦਾ ਦੁਕਾਨਾਂ ਦੇ।
ਦੇ ਵੀ
ਬਾਜ਼ਾਰ ਦੇ ਹਾਲਾਤ ਤਾਂ ਬੜੇ ਖਰਾਬ ਨੇ। ਇੱਕ ਵਾਰੀ ਮੀਂਹ ਪੈ ਜੇ ਜੀ, ਸਾਰਾ ਦਿਨ ਬੇਕਾਰ ਜਾਂਦਾ, ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਪਾਣੀ ਨਿਕਲਦਾ ਹੀ ਨਹੀਂ ਹੈਗਾ ਜੀ, ਪਾਣੀ ਬਿਲਕੁਲ ਨਹੀਂ।
ਕਿੰਨੇ ਸਾਲਾਂ ਤੋਂ ਦੁਕਾਨ ਕਰ ਰਹੇ ਹੋ ਇੱਥੇ?
ਇੱਥੇ ਦੁਕਾਨ ਤਾਂ ਤੀਹ ਸਾਲ ਹੋ ਗਏ ਜੀ ਸਾਨੂੰ।
ਤੀਹ ਸਾਲ ਤੋਂ ਇਹੀ ਦੇਖ ਰਹੇ ਹੋ?
ਇਹੀ ਦੇਖ ਰਹੇ ਹਾਂ। ਸੜਕ ਵੀ ਬਣ ਗਈ, ਸਾਰਾ ਕੁਝ ਕਰਤਾ ਸੀ, ਪਾਈਪ ਵੀ ਪਾਤਾ, ਫਿਰ ਵੀ ਉਹੀ ਕੰਡੀਸ਼ਨ ਹੈ, ਕੋਈ ਨਿਕਾਸੀ ਨਹੀਂ ਹੋਈ।
ਕੋਈ ਨਿਕਾਸੀ ਦਾ ਕਿੰਨਾ ਨੁਕਸਾਨ ਹੋਇਆ ਦੁਕਾਨਦਾਰਾਂ ਦਾ?
ਦੁਕਾਨਦਾਰਾਂ ਦਾ, ਜਿਨ੍ਹਾਂ ਦੇ ਨੀਵੀਆਂ ਨੇ ਦੁਕਾਨਾਂ, ਉਹਨਾਂ ਦਾ ਸਾਰਾ ਪਾਣੀ ਅੰਦਰ ਜਾਂਦਾ, ਉਹਨਾਂ ਦਾ ਬਹੁਤ ਨੁਕਸਾਨ ਹੁੰਦਾ। ਹੁਣ ਜਿਨ੍ਹਾਂ ਦੇ ਮਾੜਾ ਮਾੜਾ ਉੱਚੀਆਂ ਨੇ, ਉਹਨਾਂ ਦੀ ਕੰਮਕਾਰ ਤੋਂ ਦਿਹਾੜੀ ਸਾਰੀ ਜਾਂਦੀ ਹੈ ਜੀ।
ਕੰਮ ਤਾਂ ਉਹਨਾਂ ਦਾ ਹੀ ਪ੍ਰਭਾਵ।
ਹਾਂ, ਕੰਮ ਉਹਨਾਂ ਦਾ ਵੀ ਬੁਰਾ ਜਾਂਦਾ, ਜਿਹੜੇ ਅਸੀਂ ਬੈਠੇ ਹਾਂ ਸਾਰਾ ਦਿਨ, ਸਾਨੂੰ ਵੀ ਵਿਹਲਾ ਵਿਹਲਾ ਬਹਿਣਾ ਪੈਂਦਾ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੇ ਸਮੇਂ ਦਰਮਿਆਨ ਜਦੋਂ ਸਮਾਣੇ ਸ਼ਹਿਰ ਦਾ ਸੀਵਰੇਜ ਪਿਆ ਤਾਂ ਉਹਦੇ ਜਿਹੜੇ ਪਾਈਪਾਂ ਸੀ ਉਹ ਬਹੁਤ ਛੋਟੀਆਂ ਪਾਈਆਂ ਗਈਆਂ ਨੇ, ਜਿਹਦੇ ਨਾਲ ਜਿਹੜਾ ਬਾਰਿਸ਼ਾਂ ਦਾ ਪਾਣੀ ਆ ਉਹਦਾ ਐਗਜ਼ੌਸਟ ਹੋਣਾ ਬਹੁਤ ਮੁਸ਼ਕਲ ਸੀ। ਪਰ ਅਸੀਂ ਪਿਛਲੇ ਸਮੇਂ ਦਰਮਿਆਨ ਅੱਜ ਪਿਛਲੇ ਸਾਲ ਹੀ ਜਿਹੜਾ ਸਮਾਣੇ ਦੇ ਵਿੱਚ ਜਿਹੜਾ ਤਕਰੀਬਨ ਤਕਰੀਬਨ ਸੌ ਕਰੋੜ ਦੇ ਕਰੀਬ ਬਜਟ ਹੈ ਜਿਹਦਾ ਸੀਵਰੇਜ ਦਾ, ਉਹ ਅਸੀਂ ਤੀਹ ਤੋਂ ਚਾਲੀ ਪਰਸੈਂਟ ਤੱਕ ਉਹ ਜਿਹੜਾ ਪੂਰਾ ਕੀਤਾ ਔਰ ਬਾਕੀ ਵੀ ਜਿਹੜਾ ਰਹਿੰਦਾ ਉਹ ਪੂਰਾ ਕਰਾਂਗੇ। ਆਹ ਜਿਹੜੇ ਮੇਨ ਦੋ ਰੋਡਾਂ ਨੇ, ਇੱਕ ਬੱਸ ਸਟੈਂਡ ਰੋਡ ਹੈ, ਇੱਕ ਚੱਕਲੇ ਵਾਲੀ ਰੋਡ ਹੈ ਜਿਹੜੀ ਉੱਥੇ ਜਿਹੜੀ ਗੋਪਾਲ ਭਵਨ ਵਾਲੀ ਰੋਡ ਹੈ ਜਿਹੜੀ, ਉਹਨਾਂ ਦਾ ਜਿਹੜਾ ਪਾਣੀ ਆ ਉਹਨਾਂ ਦੀ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਦਾ ਪਾਣੀ ਵੀ ਆ ਜਿਹੜਾ ਉਹ ਮੇਨ ਜਿਹੜੇ ਪਾਈਪ ਆ ਉਹਦੇ ਨਾਲ ਜੋੜ ਕੇ ਜਿਹੜੇ ਉਹਦੇ ਨਾਲ ਬਹੁਤ ਸਾਰਾ ਜਿਹੜਾ ਸ਼ਹਿਰ ਨਿਵਾਸੀਆਂ ਨੂੰ ਫਾਇਦਾ ਹੋਊਗਾ। ਬਾਕੀ ਜਿਹੜੇ ਕੋਈ ਜਿ ਕਿਤੇ ਹੋਰ ਮਾੜਾ ਮੋਟਾ ਕਰਨ ਵਾਲਾ ਹੋਊਗਾ ਉਹ ਵੀ ਇਸੇ ਕਰਕੇ ਦੇਵਾਂਗੇ। ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਵੀ ਹੋ ਸਕੇ ਸਮਾਣੇ ਨੂੰ ਇਸ ਜਿਹੜਾ ਬਾਰਿਸ਼ਾਂ ਦੇ ਮੌਸਮ ਮੌਸਮ ਤੋਂ ਜਿਹੜਾ ਪਾਣੀ ਦਾ ਨੁਕਸਾਨ ਨਾ ਹੋਵੇ, ਉਸ ਪਾਸੇ ਵੱਲ ਸਾਡੀ ਪੂਰੀ ਕੋਸ਼ਿਸ਼ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.